ਨਜ਼ਾਰਾ ਨਜ਼ਾਰਾ ਠੰਡਾ ਪਿਆ ਵਿੱਚ ਤੇ।
ਹੁਣ ਸੈੱਟ ਆ ਗਿਆ ਕੰਮ।
ਉਹ ਠੀਕ ਹੈ, ਹੁਣ ਠੰਡਾ ਪਿਆ ਵਿੱਚ, ਨਾ ਕਰਦਾ ਨਾ ਮੱਖੀ ਨਾ ਮੱਛਰ ਸਾਲਾ।
ਜਿੱਕਣਾ ਬਹਿਣਾ ਉਕਣੇ ਨਿਕਲੇ ਆਉਣਾ।
ਉਹਨੇ ਨਿਕਲੇ ਆਉਣਾ, ਠੰਡਾ ਪਿਆ ਵਿੱਚ ਸਾਲਾ।
ਹਾਂ।
ਵਧੀਆ ਬਈ।
ਹੂੰ।
ਹੁਣ ਸੁਹਾਗਾ ਮਾਰ ਕੇ ਗਏ ਸਵੇਰੋਂ, ਗੰਨੇ ਕਰਦੀ ਹੈ ਤਿਆਰੀ ਹੁਣ।
ਬਿਲਕੁਲ।
ਹੁਣ ਇਹਦਾ ਦੋ ਹੋਰ ਕੱਢ ਵੱਢ ਕੇ ਫਾਲਿਆਂ ਦਾ ਦੂਰ ਕਰ ਦੇਣਾ, ਠੀਕ ਨਹੀਂ ਗੱਲ?
ਹੂੰ।
ਫਾਲਿਆਂ ਦਾ ਦੂਰ ਹੋਇਆ ਪਿਆ, ਉਹਦੇ ਬਾਅਦ ਰੂਟਾ ਵੀਟਰੇ ਪਾਉਣਾ, ਰੂਟਾ ਵੀਟਰ ਪਾ ਕੇ ਸਿਆੜ ਕਰ ਦੇਣੇ, ਠੀਕ ਨਹੀਂ ਗੱਲ?
ਹੂੰ। ਹੋਰ।
ਹਾਂ, ਇੱਥੇ ਪਿੰਨਾਂ ਦੋ ਤਿੰਨ ਫਸਾਈਆਂ ਦੀਆਂ ਮੈਂ, ਥੋੜੀ ਪਿੰਨੇ ਨਹੀਂ ਦਿਖਦੀ ਕਿੱਥੇ ਗਈ। ਚੱਲ ਲੈ ਚੱਲ ਓਏ, ਭਾਵੇਂ ਕਿਹੜਾ ਦੇ ਦੇ, ਦੱਸ ਦੇ ਕਿੱਥੇ ਛੱਡਣੀ ਆ ਹੁਣ। ਉਹ ਬੱਸ ਕਰ, ਕਿੱਥੇ ਛੱਡਣੀ ਆ? ਲੈ ਚੱਲ। ਇਹਨਾਂ ਨੇ ਬਰੀਕ ਵੜ ਦੇਣਾ ਹੁਣ, ਦੇਖੀਆਂ ਇਹ ਕਿ ਖੁੰਝਾਂ ਨੀਵਾਂ ਨਹੀਂ ਕਰਦੀਆਂ।
ਬਰੀਕ ਵੜਦਾ ਹੁਣ।
ਬਾਈ ਛੱਡ ਦੇਣ ਪਾ ਕੇ ਮੈਨੂੰ ਟਾਪ ਗੇਅਰ। ਇਹਨੇ ਹੁਣ ਜਿੰਨਾ ਵੀ ਕੁਤਰਾ ਕਰ ਦੇਣਾ ਸਾਰੇ ਕਾਸ ਦਾ, ਠੀਕ ਨਹੀਂ ਗੱਲ?
ਹੂੰ।
ਤਾਂ ਛੱਡ ਕੇ ਦੇਖਦੇ ਨਹੀਂ, ਹੋਰ ਖੋਲੂੰਗਾ ਗਿੱਲੀ, ਠੀਕ ਨਹੀਂ ਗੱਲ? ਗਿੱਲ ਤਾਂ ਵਾਧੂ ਹੈ
ਗੱਲ ਤਾਂ ਬਹੁਤ ਆ।
ਭਈਆ। ਮੈਂ ਗਿਆ ਤਾਂ ਭਈਆ ਕਿਆ ਕਹਿੰਦੇ ਹੁਣ
ਅੱਜ ਕਹਿੰਦੇ ਸ਼ਾਮ ਨੂੰ ਦੇਖੋ।
ਵੀ ਸ਼ਾਮ ਨੂੰ ਬੀਜ ਵੱਢੂਗੇ।
ਬੀਜ ਵੱਢੂਗੇ ਸ਼ਾਮ ਨੂੰ।
ਚੱਲ ਲੱਗ ਜੂ ਥੋੜਾ ਹੈ। ਪਸੰਦ ਨੇ ਓਏ, ਚੂੜਾ ਉਡਾ ਲੈਣਾ ਇਹਨਾਂ ਨੇ।
ਹੂੰ।
ਉਹਦੇ ਬਾਅਦ ਹੁਣ ਜਿਹੜੀ ਪਰਾਲੀ ਮਾੜੀ ਮੋਟੀ ਹੈਗੀ ਹੈ, ਇਹਨਾਂ ਨੇ ਕੁਤਰ ਦੇਣੀ ਇਹ, ਠੀਕ ਨਹੀਂ ਗੱਲ? ਉਹਦੇ ਬਾਅਦ ਆਪਣਾ ਫਾਲਿਆਂ ਦਾ ਇੱਕੜੀ, ਮੈਂ ਤਾਂ ਕਹਿੰਦਾ ਫਾਲੇ ਦੂਰ ਕਰੇ, ਸੁਹਾਗਾ ਨਾ ਮਾਰੇ ਹੁਣ।
ਹੂੰ। ਸੁਹਾਗਾ ਨਾ।
ਸ਼ਾਮ ਨੂੰ ਫਾਲਿਆਂ ਨਾਲ ਦੂਰ ਕਰ ਦੇਣਾ, ਕੱਲ ਨੂੰ ਸ਼ਾਮ ਨੂੰ ਰੂਟਾ ਵੀਟਰ ਮਾਰ ਦੇਣਾ, ਉਹਦੇ ਬਾਅਦ ਸਿਆੜੇ ਕੱਢਣੇ ਬਸ, ਠੀਕ ਨਹੀਂ ਗੱਲ?
ਹੂੰ। ਸਿਆੜੇ ਕੱਢਣੇ ਬਸ।
ਇੱਕੜੇ ਹੀ ਲੋਟ ਆਊ।
ਮਜ਼ਾ ਮੇਰਾ ਵੱਢਣ ਲੱਗਣਾ ਨਾ ਬੀਜ, ਨਾਲੇ ਆਪਣਾ ਵੱਢ, ਤੁਹਾਡਾ ਵੱਢ ਦੇਣਾ।
ਹੋਰ ਕਿਆ,
ਉੱਥੇ ਤੇ ਵੱਢਣਾ ਹੈ।
ਤਵੇ ਤਾਂ ਬਹੁਤ ਜਾਂਦੇ ਥੱਲੇ ਯਾਰ।
ਹੂੰ ਹੂੰ।
ਪਰ ਇਹ ਨਾ ਜੇ ਜਿੰਨਾ ਤੂੰ ਹੌਲੀ ਚਲਾਉਂਗਾ ਇਹਨੂੰ ਘੱਟ ਲੱਗਣੀਆਂ ਤਵੀਆਂ ਇਹ, ਜਿੰਨੀ ਤੇਜ਼ ਚਲਾਉਂਗਾ ਉਨੇ ਜ਼ਿਆਦਾ ਘੁੱਸਦੀਆਂ ਇਹ।
ਉਨੀਆਂ ਘੱਟ ਲੱਗਦੀਆਂ।
ਇਹਨਾਂ ਨੇ ਕਿਹੜਾ ਉੱਪੜਨਾ, ਨਾਲੇ ਵਜਨ ਬਹੁਤ ਹੈ।
ਧਰਤੀ ਚ ਨੂੰ ਬੜੀ ਜਾਂਦੀਆਂ।
ਹਾਂ ਭਾਈ, ਕਿਹੜੇ ਗੇਅਰ ਚੱਲਦਾ ਹੁਣ? ਤੁਰ ਤਾਂ ਬਹੁਤ ਆ ਟਰੈਕਟਰ ਦਾ ਨਾ।
ਹੂੰ, ਹੋਰ ਹੋਰ ਕਰਕੇ ਹੋਰ ਫਰਕ ਆ ਥੋੜਾ ਜਿਹਾ।
ਹੋਰ ਇਹ ਸਭ ਕਿਹੜਾ ਸਲਿੱਪ ਕਰਦਾ। ਕਣਕ ਤੁਰਤੀ ਦੇਖ ਲੈ ਮਿੱਤਰਾ, ਆਪਣੇ ਤਾਂ ਬੂਟੇ 'ਚ ਬਹੁਤ ਗਿੱਲ ਤੀ ਉੱਥੇ ਕਰਮਜੀਤ ਵਾਲਿਆਂ 'ਚ, ਜਿਹੜਾ ਰੌਣੀ ਕਰਿਆ ਉਹਨੇ, ਇੱਥੇ ਗਿੱਲ ਘੱਟ ਤੀ। ਇਹ ਕਣਕ ਬੀਜਤੀ ਬੂਟਿਆਂ 'ਚ
ਉਹਦੇ ਉੱਪਰ ਹੋਵੇ ਹੀ ਨਾ, ਉਰੇ ਹੋਵੇ ਨਾ ਖਬਰੇ।
ਨਿਕਲਿਆ ਉਰੇ, ਪਤਾ ਨਹੀਂ ਬੀਜੀ ਨਹੀਂ ਹੈਗੀ।
ਉਧਰ ਜਾਣਾ ਪੈਣਾ ਖੇਤ 'ਚ।
ਖਰਚਾ ਖਰਚਾ ਮੈਂ ਦੇਖਦਾ ਹੈ ਇਹ
ਇਹਦਾ ਮਤਲਬ ਊਂ ਚੜਿਆ ਹੋਇਆ ਇਹਨੇ।
ਤੇਰੇ ਰਸਤਾ ਹੀ ਛੱਡਿਆ ਪਰ ਇਹਨੂੰ ਹੁਣ ਬੀਜ ਦੇਣਾ ਤਾਂ ਸਾਲਾ ਨਾਲੇ, ਇਹ ਨਾਲੇ ਬੀਜਣਾ ਚਾਹੀਦਾ ਤਾ।
ਰਸਤੇ ਛੱਡਿਆ ਹੋਣਾ।
ਆਹ ਲਗਾ ਉੱਥੇ ਯਾਰ, ਫਿਰ ਤਾਂ ਬੀਜੀ ਨਹੀਂ ਹੈਗੀ।
ਆ ਪਹੀ ਹੈ ਨਾ ਇੱਥੇ ਛੱਡੀ ਵੀ ਨੇ ਨਾ,
ਹੂੰ।
ਉਰੇ ਹੈ ਇਹ ਕਣਕ ਬੀਜ ਤੀ ਨੇ ਸਵੇਰ ਨੂੰ ਉਦਣ ਪਰਸੋਂ। ਆਹ ਦੇ, ਆਹ ਦੇ ਨਿਕਲੀ, ਦਿਖਦੀ ਆ?
ਹੂੰ।
ਆਹ ਦੇ ਦੋ ਦਾਣੇ ਨਿਕਲੇ ਵੀ, ਆਹ ਦੇ ਤੁਰ ਪਈ। ਇਹਨੂੰ ਕਣਕ ਨੂੰ ਹੋਏ ਆ, ਮੰਨ ਕੇ ਚੱਲ ਤੂੰ, ਇਹਨੂੰ ਹੋ ਗਏ ਕਣਕ ਨੂੰ ਅੱਜ ਜਿੱਧਰ ਆਪਾਂ ਬਾਹਣ ਆਏ ਆ ਉਰੇ ਉਦਣ ਬੀਜੀ ਇਹਨੇ, ਪਰਸੋਂ ਚੌਥੇ ਤੇ ਚੌਥੇ ਬੀਜੀ ਇਹਨੇ ਇਹ ਜੰਮੇ ਹੀ।
ਪਰਸੋਂ ਏ ਪਰਸੋਂ। ਹੂੰ।
ਹੁਣ ਕਣਕ ਪੰਜਵੇਂ ਛੇਵੇਂ ਛੇਵੇਂ ਸੱਤ ਪੰਜਵੇਂ ਛੇਵੇਂ ਦਿਨ ਬਾਹਰ ਆ ਜਾਂਦੀ ਹੈ, ਛੇਵੇਂ ਸੱਤਵੇਂ ਦਿਨ ਤਾਂ ਮੰਨ ਕੇ ਚੱਲ ਦਿਖਣ ਲੱਗ ਜਾਂਦੀ ਪੂਰੀ।
ਹੂੰ।
ਲੈ ਇਹਦਾ ਗਿਆ ਖੇਤ ਭਾਈ, ਇਹਨੂੰ ਤਾਂ ਚਾਹੀਦਾ ਟਰੈਕਟਰ ਨੂੰ ਜ਼ਮੀਨ ਖੁੱਲੀ, ਸਿੱਧੀ ਗੱਲ ਹੈ, ਹੈ ਕਿ ਨਹੀਂ?
ਹੂੰ।
ਆ ਦੋ ਸਾਈਡ ਆਏ ਆ ਜਾਂ ਅੱਧਾ ਖੇਤ ਗਿਆ ਚਾਰ ਸਿਆਣਿਆਂ 'ਚ।
ਤੇਲ ਦੀ ਬੱਚਤ ਹੁੰਦੀ ਆ।
ਤੇਲ ਦੀ ਤਾਂ ਬੱਚੇ ਦੇ ਇਹੋ ਹੈ।
ਹੂੰ।
ਹੁਣ ਤੂੰ ਐ ਮੰਨ ਕੇ ਚੱਲ ਵੀ ਆ ਤੀਆ ਕਿਹੜਾ ਹੁਣ ਆ ਜਾਂ ਦੋਏ ਗਏ ਆ, ਤੀਆ ਕਿਹੜਾ ਆ ਗਿਆ, ਇਹਦਾ ਗਿਆ ਖੇਤ ਦਾ ਮਿੰਟ।
ਹੂੰ। ਅੱਧ ਚਲੇ ਗਿਆ। ਅੱਧ ਚਲੇ ਗਿਆ।
ਮੈਂ ਦੇਖਿਆ ਇਹ ਉੱਥੇ ਨਾ ਇਹਨੂੰ ਮੰਡਮਾ ਛੱਡਦੇ ਬੜੇ ਪਲਾਟ 'ਚ, ਇਸ ਟਰੈਕਟਰ ਨੂੰ ਜੇ ਮੰਡਮਾ ਚਲਾਉਣ ਲਾ ਇਹਨੂੰ ਛੱਡਦੇ ਟਰੈਕਟਰ ਨੂੰ, ਉੱਥੇ 3-3 ਕਿੱਲਿਆਂ ਦੀ ਲਾਮ ਉੱਥੇ ਦਾ ਇਹ ਮੈਂ ਕਹਿੰਦਾ ਡੇਢ ਘੰਟੇ 5 ਕਿੱਲੇ ਨੂੰ ਪੜ ਪਾਉਂਦਾ, ਡੇਢ ਘੰਟਾ ਵੀ ਲਾਉਂਦਾ ਹੈਗਾ।
ਹੂੰ। ਹੂੰ।
ਆ ਤੇਰੇ ਸਾਹਮਣੇ ਹੁਣ ਛੱਡਿਆ ਦੇਖ ਲੈ।
ਇਹਨੇ ਕਿਆ ਦਬਣਾ।
ਹੋਰ ਥੋੜ ਥੋੜ ਕਰਦਾ ਖੜੀ ਜਾਂਦਾ ਬਸ।
ਮੈਂ ਇਹਨੇ ਰਾੜ ਪਾਉਣਾ।
ਜੋ ਉਹਦਾ ਬਾਲ ਦਾ ਟਰੈਕਟਰ ਦੇਖਾ
ਹੂੰ।
ਜਾਂ ਹੁਣ ਨਹੀਂ ਵੱਜਣੀ ਪਰਾਲੀ ਵੀ ਕਿੱਥੇ ਗਈ, ਜਾਂ ਦੂਰ ਨੂੰ ਤਾਂ ਤਵੀ ਹੋਰ ਘੁਸਣੀ ਆ। ਹੁਣ ਸੁਹਾਗੇ ਨੇ ਟਾਈਟ ਕਰਿਆ ਪਿਆ ਨਾ, ਦੂਰ ਨੂੰ ਹੋਰ ਘੁਸ ਜਾਣੀ।
ਹੂੰ, ਟੈਟ ਕਰਿਆ ਹੋਇਆ।
ਇਹਦੇ ਮੈਂ ਲਾਈਨਾਂ ਲਾਉਂਗੇ ਅਸੀਂ ਬੂਟਿਆਂ ਦੀਆਂ ਹੁਣ, ਮੰਨ ਕੇ ਚੱਲ ਤੂੰ
ਲੰਬੇ ਲੋਟ।
ਚਾਰ ਪਹਿਲਾਂ ਦੀਆਂ, ਚਾਰ ਕਿ ਪੰਜ, ਪੰਜ ਦੀਆਂ ਪਹਿਲਾਂ, ਹੁਣ ਚਾਰ ਲਾਉਣੀ ਆ।
ਪੰਜ ਹੋਣੀਆਂ। ਲੰਬੇ ਲੋਟ ਆਏ।
ਹਾਂ
ਐਂ ਤਾਂ ਫਿਰ ਲਾਈਨਾਂ ਹੀ ਬਹੁਤ ਬਣ ਜਾਣੀਆਂ ਐਂ ਤਾਂ।
ਆਏ ਨਹੀਂ, ਆਏ ਤਾਂ ਫਿਰ ਆਏ ਲਾਈਨਾਂ ਵੀ ਬਹੁਤ ਬਣ ਜਾਂਦੀਆਂ, ਇੱਕ ਫਿਰ ਆ ਜਗ੍ਹਾ ਬਹੁਤ ਰਹਿ ਜਾਂਦੀ ਆ।
ਹੂੰ।
ਤਾਂ ਬਾਕੀ ਦੇਖੂਗੇ ਟਾਈਮ ਪਰ। ਬੂਟੇ ਤਾਂ ਨਹੀਂ ਲੱਗ ਜਾਣੇ।
ਨਹੀਂ, ਆ ਵੀ ਲੋਟ ਕੰਮ ਆ ਜਿਹੜਾ ਚਾਰੇ ਵਿਸ਼ਵੇਰੇ ਨੂੰ ਪਾਉਣੇ ਵਾਲਾ।
ਕਿਹੜਾ ਆਹ ਚਾਰ ਸਵੇਰੇ ਨੂੰ ਪਾਉਣੇ ਵਾਲਾ ਹੈ।
ਹਾਂ। ਇਹ ਵੀ ਲੋਟ ਆ ਕੰਮ।
ਇਹ ਬੂਟਾ ਇੱਕ ਸਾਰ ਚੱਲਦਾ ਹੁਣ ਤੂੰ, ਹੁਣ ਇਹਨਾਂ ਮੈਂ ਬੂਟਾ ਦੱਸ ਮੈਨੂੰ ਕਿਹੜਾ ਮਾੜਾ ਹੈ।
ਹਾਂ। ਉਹੀ ਤਾਂ ਹੈ, ਇੱਕ ਸਾਰ ਖੜੇ ਸਾਰੇ ਬੂਟੇ।
ਬੂਟੇ ਉਨੇ ਹੀ ਲੱਗ ਲੈਂਦੇ ਆ।
ਬੂਟੇ ਉਨੇ ਹੀ ਲੱਗਦੇ ਆ।
ਹੁਣ ਇਹਦੇ ਮੈਂ ਮੰਨ ਕੇ ਚੱਲ, ਹੁਣ ਆਪਾਂ ਇਹਨਾਂ ਨੇ ਆਹ ਗੈਪ ਪਾਤਾ, ਆਹ ਬੂਟੇ ਗੈਪ ਪਾਤਾ, ਮੰਨ ਕੇ 8 ਫੁੱਟ ਦਾ 10 ਫੁੱਟ ਦਾ ਰੱਖ ਲਾ ਤੂੰ, 10 ਦਾ 9 ਦਾ 9 ਦਾ ਹੋਊਗਾ, 9 10 ਦਾ ਹੀ ਰੱਖ ਲਾ ਤੈਨੂੰ।
ਹੂੰ। ਹੂੰ। ਹੂੰ।
ਉਹਦੇ ਬਾਅਦ ਫਿਰ 10 ਫੁੱਟ ਇੱਧਰ ਵੀ ਹੋਊਗਾ, ਉਹ ਨਹੀਂ 20 ਫੁੱਟ ਪਜਾਣਾ, ਫਿਰ ਨਹੀਂ ਲੈ ਤੇ 20 ਫੁੱਟ ਪਜਾਣੀ ਹੈ।
ਹੂੰ। 20 ਫੁੱਟ ਪਰ ਜਾਣੀ ਆ।
ਫਰਕ ਤਾਂ ਬੂਟਾ ਨਹੀਂ ਲੱਗ ਗਿਆ, ਉਹੀ ਬੂਟਾ ਉੱਥੇ ਚਲੇ ਗਿਆ, ਉੱਥੇ ਉਰੇ ਆ ਇਹਨਾਂ ਦਾ ਨਹੀਂ ਨਹੀਂ ਉਰੇ ਆ ਗਿਆ ਤਾਂ ਇੱਕ, ਹਾਂ ਨਹੀਂ ਉਰੇ ਆ ਗਿਆ ਤਾਂ ਬਸ ਇੱਥੇ ਮੇਰਾ ਪੈਰ ਹੈ ਨਾ ਬਸ।
ਨਾਲੇ ਨਾਲੇ ਧੁੱਪਾਂ ਪੂਰੀ ਪੈਂਦੀ ਆ। ਧੁੱਪਾਂ ਪੂਰੀ ਪੈਂਦੀ ਆ। ਹੂੰ।
ਆਹ ਉਹ ਲਾਈਟਾਂ ਬਾਲਦੀਆਂ ਦੇਣਾ ਹੁਣ ਦੇਣਾ ਦੇਣਾ।
ਹਾਂ।
ਦੇਖ ਚਲਾਇਆ ਇਹ ਨਜ਼ਾਰੇ।
ਦੇਖਾ ਤੈਨੂੰ ਗੇਰ ਦੀ ਏਦਾਂ।
ਠੀਕ ਐ ਹੋ ਗਈ ਜੀ, ਬੈਲਟਾਂ ਦੋਵੇਂ ਸਾਈਡ ਐਨ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਚੌਥਾ ਲਾ ਲਈ, ਚੌਥਾ। ਆ ਲਾਈਟ ਬਲਦੀ ਆ, ਲਾਈਟਾਂ ਬਲਦੀਆਂ, ਦੋ ਬੰਦ ਕਰ ਦੇ। ਆਏ ਬੱਤੀ ਵਾਲੀ ਦੂਰ ਹੋ ਗਿਆ। ਮੈਂ ਕਹਿੰਦਾ ਪਰਾਲੀ ਜੀ ਖੋਜ ਦੇਣੀ ਨੇ ਹੈ, ਖੰਡਾਤੀ ਸਾਰੀ ਉਹ।
ਹੂੰ। ਹੋਰ।
ਪੈਸੇ ਦਾ ਪਤਾ ਵੀ ਨੀ ਲੱਗਾ ਟੈਂਪੂ ਦਾ। ਠੀਕ ਹੈ।
ਇਹਦੇ ਪਰ ਟਾਈਮ ਘੱਟ ਲੱਗਦਾ। ਹੁਣ ਟਾਈਮ ਘੱਟ ਲੱਗਦਾ, ਫੋਰਡ ਪਤੇ ਲੱਗਣ ਟਾਈਮ ਲੱਗ ਗਿਆ ਆਪਾਂ ਨੂੰ।
ਫੋੜ ਫਿਰ ਬਾਉਣੇ ਨੂੰ ਕਿੰਨਾ ਟਾਈਮ ਲੱਗਿਆ ਬਾਅਦ ਤਾਂ ਦੇਖ ਲੈ ਖੇਤ ਬੜੀ ਜੀ ਦਾ ਫਰਕ ਤਾਂ ਹੈਗਾ ਹੀ ਹੈ ਟਰੈਕਟਰ ਦਾ।
ਹੂੰ। ਬੜੇ ਜੀ ਦਾ ਫਰਕ ਆ।
ਮੈਂ ਤਾਂ ਹੀ ਲਿਆ ਪਾ ਕੇ, ਮੈਂ ਇਹਨਾਂ ਨੇ ਕੰਮ ਬਣਾਉਣਾ ਹੁਣ।
ਹੂੰ।
ਛੋਟੇ 'ਤੇ ਟਾਈਮ ਲੱਗਦਾ ਜ਼ਿਆਦਾ ਥੋੜਾ ਜਿਹਾ।
ਉਹ ਟੂ ਵੀਲ ਆ, ਫੋਰ ਵੀਲ ਆ। ਹੂੰ ਹੂੰ, ਉਹੀ ਤਾਂ ਹੈ।
ਨਹੀਂ ਸਲਿੱਪ ਵੀ ਨਹੀਂ ਕੱਢਣਾ, ਉਹ ਜਿਹੜਾ ਸਲਿੱਪ ਕੱਢਦਾ ਤਾ ਉਹ ਵੀ ਸਹੀ ਚੱਲਿਆ ਟਰੈਕਟਰ।
ਉਧਰ ਖੇਤ ਵੀ ਗਿੱਲਾ ਤਾ।
ਗਾਰਾ ਤਾਂ ਖੇਤ ਆ, ਖੇਤ ਤਾਂ ਹੁਣ ਵੀ ਗਿੱਲਾ ਪਰਲੀ ਸਾਈਡ। ਤੂੰ ਟਰੈਕਟਰ ਦਾ ਰੋਹ ਦੇਖ ਕੇ ਕਹਿੰਦਾ ਹੁੰਦਾ।
ਹੂੰ। ਹੂੰ। ਫਰਕ ਆ।
ਨਜ਼ਾਰਾ ਬਹੁਤ ਹੈ, ਏਸੀ ਕੂਲਿੰਗ ਬਹੁਤ ਕਰ ਰਿਹਾ ਉਹਦਾ। ਹੁਣ ਬੈਲਟਾਂ ਕਰਵਾਈਆਂ ਸੈੱਟ ਸਾਰੀਆਂ ਮੈਂ।
ਹੋ ਗਈ ਹੁਣ ਮੌਸਮ ਦਾ ਹੀ ਫਰਕ ਪੈ ਗਿਆ ਹੁਣ ਥੋੜਾ ਜਿਹਾ।
ਉਦਣ ਪੋਜੀਸ਼ਨ ਦੁਬਾਰੇ ਲਾਈ ਆ ਨਾ ਪੱਟ ਕੇ। ਕਿਆ ਕਹਿੰਦਾ
ਆਏ ਨਜ਼ਾਰਾ ਨਜ਼ਾਰਾ, ਠੰਡਾ ਪਿਆ ਵਿੱਚ ਤੇ।
ਹੁਣ ਸੈੱਟ ਆ ਗਿਆ ਕੰਮ।
ਉਹ ਠੀਕ ਹੈ, ਉਹ ਠੰਡਾ ਪਿਆ ਵਿੱਚ ਦਾ ਕਰਦਾ ਨਾ ਮੱਖੀ ਦਾ ਮੱਛਰ
ਹੁਣ ਲੋਟ
ਹੂੰ।
ਸਾਲਾ
ਜਿੱਕਣਾ ਬਹਿਣਾ ਉਕਣੇ ਨਿਕਲੇ ਆਉਣਾ।
ਕੋਈ ਨਿਕਲੇ ਹੋਣਾ, ਠੰਡਾ ਪਿਆ ਵਿੱਚ ਸਾਲਾ।
ਹਾਂ।
ਠੀਕ ਹੈ। ਆਹ ਤੇਰਾ ਹੁਣ ਮੇਰੀ ਗੱਲ ਸੁਣ ਲੈ, ਇਹਨੂੰ ਦੂਰ ਹੀ ਕਰੀ ਜਾਣਾ ਬਾਈ, ਉਹਦੇ ਬਾਅਦ ਫਾਲਿਆਂ ਦਾ ਦੂਰ ਰੂਟਾ ਬੀਟਰ ਮੈਂ ਬਾਹ ਕੇ ਚੱਲ ਬਸ।
ਪੂਰੇ ਕਰਨਾ। ਮੈਂ ਕਹਿੰਦਾ ਨੀ ਇੱਕ ਵਾਰ ਰੂਟਾ ਵੀਟਰ ਬਾਈ ਆਇਓ ਪਾੜ।
ਨਹੀਂ ਨਹੀਂ, ਇਹਦੇ ਮੈਂ ਕਿਹਾ ਡਲਾ ਯਾਰ ਵੀ ਬਰੀਕ ਕਰਨਾ ਤਾਂ ਤੂੰ ਮੇਰੀ ਮੰਨ ਲਾ
ਮੰਨ ਲੈ ਮੇਰੀ, ਮੰਨ ਲੈ ਪਰਾਲੀ ਪਰੂਲੀ ਡਲ ਜੂਗੀ ਸਾਰੀ ਤੇ ਮੈਂ ਫਾਲੇ ਪਾ ਕੇ ਫਿਰ ਰੂਟਾ ਵੀਟਰ ਪਾ ਕੇ ਪੀ ਲੈਣਾ।
ਵੀ ਪਹਿਲਾਂ ਰੂਟਾ ਬੀਟਰ ਵਾਈਏ, ਫੇਰ ਫਾਲੇ, ਫੇਰ ਉਹ
ਹਾਂ, ਇੱਕ ਵਾਰ ਫੇਰ ਰੂਟਾ ਵੀਟਰ ਮਾਰ, ਪਰਾਲੀ ਬਰੀਕ ਕਰ ਦੂੰਗਾ।
ਫਿਰ ਆਏ ਆ ਪਰਾਲੀ ਬਰੀਕ ਹੋ ਜੂ ਰੋਟਾਵੇਟਰ ਨਾਲ, ਜਮਾ ਹੀ ਹੋ ਜੂਗੀ।
ਫਾਲਿਆਂ ਨੇ ਫੇਰ ਉੱਪਰ ਕੱਢ ਲਿਆਉਣੀ, ਫਿਰ ਦੂਈ ਵਾਰ ਪਾ ਦੇਣਾ ਕੱਟ ਕੇ।
ਵੀ ਰੂਟਾ ਬੀਟਰ ਪਾ ਦੇ ਤੇ ਸ਼ਾਮ ਨੂੰ ਪਾ ਦੇ ਫੰਡ, ਠੀਕ ਹੈ ਨੀ?
ਕਦੇ ਤਿਆਰ ਥੋੜੋ ਹੋਇਆ, ਇਹ ਤਾਂ ਬਾਹੀਆਂ ਹੋਣੀਆਂ ਇਹਦੀਆਂ ਤਾਂ ਗੰਨਾ ਬੀਜ ਹੋਣਾ ਇਹਦੇ ਤੇ।
ਤੂੰ ਹੋ ਜਾਣਾ ਤਿਆਰ ਆ, ਦੂਰ ਤੂੰ ਛੱਡਣਾ ਗਾ ਤੇ ਕਿਆ ਬਣਾਣਾ ਇਹਦਾ ਪਰਾਲੀ ਦਾ ਦੇਖਦੇ ਦੀ ਹਟ ਕੇ ਕਿੱਥੇ ਗਈ ਬੜੀ ਮੈਂ ਜਿਹੜੀ ਚੱਕੀ ਨੂੰ ਚੱਕ ਰਹੀ ਨਾ ਬਾਅਦ ਤੱਕ ਦਿਖਦੀ ਪਰਾਲੀ ਭੋਰਾ।
ਗਾਰਾ ਤੇ ਇਹ ਤਾਂ ਨਹੀਂ ਰੋਕਦੀ, ਸਿਆੜ ਨੂੰ ਰੋਕਦੀ।
ਇਹ ਨਾ ਯਾਰ ਰੋਕਣਾ ਸੀ ਯਾਰ।
ਨਾ ਨਾ, ਮੇਰੇ ਦੇ ਨਾ ਦੂਆ ਇਹ ਮਲਚਰ ਨਾ ਮਾਰੀ ਹੋਈ ਉਹਨੇ, ਉਹ ਕੱਢਣੇ ਹਲੇ ਤੇ ਆਪਾਂ ਨੇ।
ਹਾਂ, ਇਹ ਠੀਕ ਆ ਹੁਣ।
ਚੱਲ ਮੈਂ ਆਇਆ ਬਾਹ ਕੇ, ਫਿਰ ਦੇਖਦੇ ਆ।
ਹੋਰ ਕੀ ਅਸੀਂ ਚੱਲੇ ਦੇਖਦੇ ਆ ਹੁਣ, ਟਾਲੇ ਨੇ ਵੀ ਆ ਜਾਣਾ, ਛੇਤੀ ਕਰ, ਦੇਖਦੇ ਆ ਕਿਆ ਕਹਿੰਦਾ।
ਮੈਂ ਬਾਹਰ ਤਾਂ ਮੁੰਡੇ ਨੂੰ ਬੁਲਾਇਆ ਹੋਇਆ ਉਦਣ, ਥੋੜਾ ਜਿਹਾ ਮੈਂ ਟਰਾਲੇ ਕਰਕੇ ਕਹਿ ਤਾ ਉਹਨੂੰ, ਟਰਾਲਾ ਤਾਂ ਫੇਰ ਨਹੀਂ ਆਇਆ ਇਹਦੇ ਨਾਲ।
ਹੂੰ ਹੂੰ।
ਉਹ ਕਹਿੰਦਾ ਵੀ ਦੁਬਾਰੇ ਲਈ ਬਾਈ ਪਟੀਸ਼ਨ, ਦੁਬਾਰੇ ਬਣਨੀ ਇਹਦੀ ਏਸੀ ਵਾਲੀ। ਉਹਨੇ ਦੁਬਾਰੇ ਬਣਾਈ ਆ, ਹੁਣ ਤਸੱਲੀ ਕਰਾਤੀ ਐ, ਸਿਰਾ ਗੱਲਬਾਤ ਆ।
ਪਹਿਲਾਂ ਕਾਲੀ ਜੋ ਉਹਨੇ ਕਰਤਾ।
ਹਾਂ, ਉਦੋਂ ਤਾਂ ਉਹਨੂੰ ਐਂ ਦਾ ਵੀ ਚੱਲ ਟਰਾਲਾ ਲਿਆਵੇ ਵੀ ਫਿਰ ਕਰਵਾ ਦੂੰ, ਕਰ ਦੂੰਗਾ ਮੈਂ। ਪਰ ਹੁਣ ਆਏ ਆ ਵੀ ਟਰੈਕਟਰ ਨੂੰ ਕੋਈ ਪਰਵਾਹ ਨਹੀਂ ਹੈਗੀ।
ਹੂੰ।
ਲੋ ਜੀ ਬਾਈ, ਅੱਜ ਨਿਬੜ ਗਿਆ ਕੰਮ, ਰਹਿ ਗਿਆ ਤਾਂ ਉਦਣ ਖੇਤ ਵੱਢਣੇ ਨੂੰ ਇੱਕ ਖੇਤ ਰਹਿ ਗਿਆ ਬਸ। ਉਹ ਪੁੱਛਦੇ ਕਦ ਵੱਢਦਾ ਇਹ। ਕਰਤਾ ਕੰਮ ਉਹੀ ਤੈਂ ਕਿਹਾ ਅਸੀਂ ਗੇਰਤਾ। ਕੱਢ ਉਹਨੂੰ ਜਾ ਕੇ ਹੁਣ ਗੂਲਾ
ਉਹਦਾ ਥੱਲੇ ਗੱਡੀ ਆਉਂਦਾ, ਉਹਨੂੰ ਉੱਪਰ ਰੱਖ ਮਾੜਾ ਜਿਹਾ ਫਾਇਲ ਨੂੰ। ਏ ਥੱਲੇ ਗੱਡੀ ਆਉਂਦਾ, ਉਹਨੂੰ ਵੀ ਉੱਪਰ ਰੱਖ ਮਾੜਿਆ, ਪਾਉਂਦੇ ਤੇ ਪਾ ਦੇ ਜਿਹੜਾ।
ਕੱਢ ਦੇ ਮਾੜਾ ਹੱਥ ਨਾਲ ਕੱਢ ਦੇ, ਖਿੱਚ ਦੇ। ਭੈਣ ਦਾਣੇ ਨਾਲ ਗੇਰਦੀ। ਉੱਪਰ ਚੱਕ, ਉੱਪਰ ਚੱਕ ਭੈਣ ਚੋਦ ਨੂੰ, ਉੱਪਰ ਰੱਖ ਏ, ਉੱਪਰ ਰੱਖ ਇਹਨੂੰ ਮਾੜਾ ਜਿਹਾ, ਇੱਥੇ ਰੱਖ, ਇੱਥੇ ਇੱਥੇ। ਔਰ ਰਹਿ ਗਈ ਵਿੱਚੇ ਸਿੱਟਦੇ ਚੱਕ ਕੇ ਥੱਬਾ ਹੋ ਰਹਿ ਗਿਆ। ਉਹ ਬਸ ਜੜ ਤੇ ਜੜ ਤੇ ਭੈਣ ਚ ਪਾ ਦੇ ਜਾ। ਬਹੁਤ ਦੂਰ ਖੜਾ ਉਹਦਾ। ਉਹ ਪਿੱਛੇ ਪਾਈ, ਪਿੱਛੇ ਪਿੱਛੇ ਪਾਈ, ਪਿੱਛੇ। ਆਹ ਖੇਤ ਦੀ ਜੀਰੀ ਸਾਰੀ ਹੈ ਨਾ। ਕੱਲ ਬਥੇਰੀ ਜਿਹੜੀ ਹੋ ਗਈ।
ਓਏ
ਇੱਥੇ ਨੂੰ ਪਾ ਦੇ, ਉਰੇ ਨੂੰ, ਉਰੇ ਨੂੰ ਪਾ ਦੇ ਭੈਣ ਦੇ।
ਓਏ ਦੂਆ ਵੀ ਲੜਦੀ ਅੱਜ ਇਹ ਗੱਲ।
ਉਹ ਦੇਖ ਲਈ ਜੇ ਟਾਈਮ ਲੱਗਾ ਵੱਢਦੀ, ਉਹ ਵੀ ਨਿਬੇੜ ਕੰਮ ਪਰੇ ਕਰ। ਲਓ ਜੀ ਭਾਈ, ਨਿਬੜਿਆ ਕੰਮ।
ਅੱਜ ਡਰਾਈਵਰ ਨਹੀਂ ਆਇਆ, ਦੁਖੀ ਹੋਈ ਬੈਠਾ ਹੈ, ਕੰਡ ਲੜਦੀ ਸਵੇਰ ਦੀ।
ਕੰਡ ਲੜਦੀ ਆਉਣੀ ਇਹ ਕੰਡ ਲੜਦੀ ਸਾਰੀ ਕਰਦਾ
ਆਹ ਲੈ, ਇਹਦੀ ਮਸ਼ੀਨ ਕਢਾ ਦੇ ਇੱਕ ਵਾਰ ਉੱਥੇ ਦੇ।
ਨਾ ਜੀ ਮੈਂ ਪੂਰੇ ਨੂੰ ਆਣੀ ਦਾਤੀ ਕਿੱਥੇ ਤੇਰੀ ਆ?
ਲੋੜੇ ਨਹੀਂ ਬਸ।
ਦਾਤੀ ਦੇ ਦੇ ਮੈਨੂੰ।
ਮੈਂ ਕਹੀ ਲੈ ਕੇ ਆਏ ਵੇ ਆਪਾਂ।
ਹਾਂ ਹੈਗੀ ਆ।
ਮੈਂ ਸੈੱਟ ਕਰਦਾ ਇਹਨੂੰ।
ਚੱਲ ਕਰਦੇ ਮੜ ਗਿਆ ਓਏ
ਇੱਥੇ ਖਿੰਡ ਜਾਣੀ।
ਅਰੇ ਪਿੱਛੇ ਲਾਏ ਨੇ ਕਿੱਥੇ ਵਾ ਉੱਤੇ ਕਰ ਦੇ।
ਚਲੋ ਚਲੋ, ਲੱਗ ਜਾ। ਉਹ ਚੱਲ ਯਾਰ, ਠੀਕ ਆ।
ਲੈ ਉੱਟਿਆ।
ਕੀ ਹੋਇਆ?
ਮੈਂ ਕਿਹਾ ਜਿਹਦੇ ਪਾ ਹੈਗੀ ਜ਼ਿਆਦਾ ਜ਼ਮੀਨ, ਠੇਕੇ ਠੁੱਕੇ ਪਾਉਂਦਾ
ਹੂੰ।
ਹੁਣ ਤਾਂ ਹੈਗਾ ਗੰਨਾ ਲਾ ਕੇ ਫਾਇਦਾ ਵਿੱਚ ਅੱਧੀ ਚਾਹੇ 30 ਕਿੱਲੇ ਦੀ ਖੇਤੀ ਆ, 10 12 ਕਿੱਲਾ ਗੰਨੇ ਦੇ ਵਿੱਚੇ, 15 14 15 ਧਾਨਾਂ ਦੇ ਹੋਊਗੇ, ਕਣਕ ਦੇ ਹੋਊਗੇ, ਹੈ ਕਿ ਨਹੀਂ? ਜੇ ਕਹੇ ਵੀ ਹੁਣ ਮੈਂ 2 3 3 ਕਿੱਲੇ ਵਾਲਾ ਵੀ ਗੰਨੇ ਹੀ ਲਾ ਲੂੰਗਾ, ਮੈਂ ਇੱਕ ਅੱਧਾ ਕਿੱਲਾ ਧਾਨਾਂ ਦਾ ਰੱਖੂੰਗਾ, 2 ਕਿੱਲੇ, ਫਿਰ ਉਹਨੂੰ ਤਾਂ ਘਾਟੇ ਵਾਲਾ ਕੰਮ ਹੈ ਬਾਈ 5000 ਕਿੱਲੇ ਵਾਲਿਆਂ ਨੂੰ।
ਠੇਕਾ ਵੀ ਫਿਰ ਵਿੱਚੋਂ ਨਿਕਲਣਾ।
ਤੇ ਉੱਥੇ ਮੇਰੀ ਗੱਲ ਸੁਣ ਲੈ, ਉੱਥੇ ਯਾਨੀ ਆ ਹੈ ਵੀ ਡੋਬਾ ਸੋਕਾ ਚੱਕਦਾ ਇਹ ਡੋਬਾ ਸੋਕਾ ਵੀ ਜੇ ਸਾਲੀ ਘੱਟ ਨਿਕਲਿਆ ਤੇ ਗੰਨਾ ਠੀਕ ਰਹਿ ਜਾਂਦਾ। ਜਾਨੀ ਫਿਰ ਇਹਦੇ 'ਤੇ ਖਰਚਾ ਤਾਂ ਗੰਨੇ 'ਤੇ ਬਹੁਤ ਆਉਂਦਾ ਹੈ, ਬਹੁਤ ਆਉਂਦਾ।
ਦਵਾਈਆਂ ਸਪਰੇਹਾਂ, ਰੇਹ ਪਾਣੀ।
ਇੱਕ ਆਪਣੇ ਬੂਟਾ ਕਰਕੇ ਗੰਨਾ ਵੀ ਆਪਾਂ ਲਾ ਲੈਂਦੇ ਚੱਲ ਵੀ ਬੂਟੇ 'ਚ ਗੰਨਾ ਲਾ ਲਓ, ਬੂਟਾ ਛੋੜਾ ਚੁੱਕ ਪੈਂਦਾ।
ਹੂੰ।
ਗੰਨਾ ਤਾਂ ਕੁਝ ਨਹੀਂ ਹੁੰਦਾ, 250 ਨਹੀਂ ਟੱਪਦਾ।
ਅਗਲੇ ਸਾਲ ਨਹੀਂ ਟੱਪਦਾ, ਪਹਿਲੇ ਸਾਲ ਤਾਂ ਹੋ ਜਾਂਦਾ।
ਪਹਿਲੇ ਸਾਲ ਵੀ ਨੀ ਟੱਪਦਾ 250, ਪਹਿਲੇ ਸਾਲ ਵੀ 250 ਹੋਊਗਾ ਤੇਰਾ ਬੂਟਿਆਂ 'ਚ, ਜੇ ਬੂਟਿਆਂ 'ਚ ਗੰਨਾ ਲਾਉਣਾ ਤਾਂ।
ਬੂਟਾ ਮੰਨ ਜਾਂਦਾ ਇਹਨੂੰ। ਬੂਟੇ ਖਰਾਕ ਲੈ ਬੂਟੇ ਖਰਾਕ ਲੈ ਲੈਂਦੇ ਆ।
97 ਦਾ ਕੁਛ ਕਹਿ ਲਾ। ਹਾਂ, ਖਰਾਕ ਨਹੀਂ ਲੈਂਦੇ, ਬੂਟਾ ਦੇ ਹੁੰਦਾ ਹੀ ਗੰਨਾ ਘੱਟ ਹੈ। ਪਤਾ ਨਹੀਂ ਕਿਆ ਚੱਕਰ ਹੈ ਕਿਆ ਨਹੀਂ, ਬੂਟੇ ਨੇ ਵੀ ਖਰਾਕ ਹੀ ਲੈਣੀ ਆ।
ਉਹ ਤੈਨੂੰ ਮੈਨੂੰ ਲੱਗਦਾ ਗੰਨੇ ਦੇ ਪੈਸੇ ਹਾਲੇ ਤੱਕ ਆਏ ਨਹੀਂ ਫਿਰ।
ਹੈ
ਗੰਨੇ
ਆ ਗਏ।
ਆ ਗਏ ਪੈਸੇ ਸਾਰੇ?
ਦੇ ਪੈਸੇ ਆਏ ਆ ਗਏ?
ਕਲੀਅਰ ਕਰਤੇ ਪੈਸੇ,
ਹਾਂ, ਥੋੜੇ ਵੀ ਪੈ ਗਏ ਉਹਨੇ, ਥੋੜੇ ਰਹਿੰਦੇ
ਸਾਡੇ ਵੀ ਆਏ।
ਕਲੀਅਰ ਕਰਤੇ ਗੰਨੇ ਦੇ ਮਿੱਲ ਵਾਲਿਆਂ ਨੇ ਪੈਸੇ
ਬਾ ਪੈ ਗਏ ਫਿਰ। ਗੰਨੇ ਦੇ ਦੀਵਾਲੀ ਵਾਲਿਆਂ ਨੇ ਪਹਿਲਾਂ, ਦੀਵਾਲੀ ਤੋਂ ਪਹਿਲਾਂ ਪਾਤੇ
ਇੱਕ ਪਹਿਲਾਂ।
ਇੱਕ ਦਿਨ ਪਹਿਲਾਂ ਵੀ ਦੀਵਾਲੀ ਮਨਾ ਲਓ ਆਪਣੀ।
ਜਿਹਨੇ ਮਿੱਲ ਵਾਲਿਆਂ ਨੇ ਵੀ ਦੀਵਾਲੀ ਮਨਾ ਲਓ, ਖਿੱਲਾ ਝਾੜ ਵੀ ਘਟਦਾ ਧਾਨਾਂ ਦਾ ਬਾਈ ਇਸੋਂ ਹੋ ਵੀ ਮੱਥਾ ਟੇਕ ਲੈਣਾ।
ਮੈਂ ਐਤਕੀ ਤੂੰ ਐਂ ਹਿਸਾਬ ਲਾ ਲੈ, ਗੰਨੇ ਵਾਲੇ ਪੈਸੇ ਪਾ ਕੇ ਵਿੱਚ ਠੇਕਾ ਦੇ ਹੋਣਾ ਨਹੀਂ। ਉਹ ਬੱਚਤ ਹੋਈ ਹੋਈ ਸੀ ਗੰਨੇ ਦੀ, ਆਪਣੇ ਹਿਸਾਬ ਅਸੀਂ ਬੱਚਤ ਲਈ ਬੈਠੇ ਸੀ ਵੀ 2 ਲੱਖ ਰੁਪਈਆ ਗੰਨੇ ਨਾਲ ਬੱਚਤ ਆ। ਉਹ ਵਿੱਚ ਜਾਣੇ ਠੇਕੇ ਦੇ ਹੁਣ, ਕਿਉਂਕਿ 3 ਲੱਖ ਰੁਪਈਆ, 3.5 ਲੱਖ ਦਾ ਜੀਰੀ 'ਚ ਘਟ ਗਿਆ। ਮੇਰਾ ਇਕੱਲੇ ਦਾ ਨਹੀਂ, ਸਭ ਦਾ ਹੀ ਘਟਿਆ। ਜਿਹਨੇ ਹੁਣ
ਚੱਲ ਫੇਰ ਅਸੀਂ ਤਾਂ ਫੇਰ ਉਹਨਾਂ ਤਾਂ ਠੀਕ ਆ ਸੀ। ਹਾਂ, ਅੱਛਾ ਫੇਰ ਆਲਿਆ ਬਰੂੜਾ ਵੀ ਜੇ ਆਲਿਆ ਬਰੂਟਾ ਵੀ ਹੈ।
ਉਹਤੇ ਬਾਅਦ ਉਹਦੇ ਪਰ ਸੁਹਾਗਾ ਵੱਜ ਜਾਵੇ। ਮੇਰੀ ਗੱਲ ਤਾਂ ਸੁਣ ਲੈ ਯਾਰ, ਹੁਣ ਉਹਦੇ ਪਰ ਫਾਲੇ ਮਾਰੇ ਨੇ ਦੂਰੇ, ਮੈਂ ਕੱਲ ਉਹਨੂੰ ਸ਼ਾਮ ਨੂੰ ਸੁਹਾਗਾ ਮਾਰੂੰਗੇ, ਉਹਦੇ ਬਾਅਦ ਪਰਸੋਂ ਨੂੰ ਫਾਲੇ ਮਾਰ ਕੇ ਛੱਡ ਦੇਣਾ ਫੇਰ ਉਹ ਦੂਰੇ।
ਹਾਂ ਹਾਂ ਹਾਂ,
ਉਹਦੇ ਬਾਅਦ ਜਿੱਦਣ ਬੀਜਣਾ ਗੰਨਾ,
ਬੀਜਣਾ ਕਾਹਦਾ ਭਾਈ, ਇਹ ਕੱਲ੍ਹ ਨੂੰ ਤਾਂ ਕਹਿੰਦੇ ਵੀ ਆਉਣਾ।
ਹਾਂ, ਜਿੱਦਣ ਗੰਨਾ ਬੀਜਣਾ ਵੱਢਣਾ, ਫਾਲਿਆਂ ਦੇ ਉੱਪਰ ਫੇਰ ਰੂਟਾਵੇਟਰ ਮਾਰੂਗੇ, ਖੇਤ ਜਮਾਂ ਹੀ ਭੁਰ ਜਾਣਾ ਸੱਟਾ ਉਹ।
ਹਾਂ, ਆਪੇ ਭੁਰੇ ਜਾਣਾ ਫਿਰ ਤਾਂ।
ਮੈਂ ਇਹ ਕਹਿੰਦਾ ਵੀ ਫਾਲਿਆਂ ਦੇ ਉੱਪਰ ਸੁਹਾਗਾ ਮਾਰ ਇੱਕ ਵਾਰ।
ਬੰਦਾ ਮੈਨੂੰ ਕਹਿੰਦਾ ਭਾਈ, ਇਹ ਕਹਿੰਦਾ ਮੈਨੂੰ ਵਿੱਚੋਂ ਬੀਜ ਤੂੰ ਸਰੋਂ ਬੀਜੋ ਕਹਿੰਦਾ ਤੁਸੀਂ।
ਨਹੀਂ,
ਮੈਂ ਫੇਰ ਗੰਨਾ ਘਟਦਾ ਸਰੋਂ ਦਾ।
ਸਾਰੇ ਨਿਕੰਮਣ ਕਰਕੇ ਦੇਖੇ ਹੋਏਗਾ।
ਮੈਂ ਜਿੰਨੀ ਸਰੋਂ ਹੋਣੀ ਆ 50-60 ਹਜ਼ਾਰ ਦੀ, ਉਹਦੀ ਪਰਚੀ ਘਟ ਜਾਂਦੀ ਹੈ, ਹੈ ਕਿ ਨਹੀਂ? ਉੱਥੇ ਕਮੋਰ ਬਹੁਤ ਹੈ।
ਨਹੀਂ ਮੋਰ ਆਪਣੇ ਨਹੀਂ ਬਾਰਾ ਖਾਂਦਾ ਕੰਮ।
ਤੇ ਬੂਟੇ ਵੀ ਲਾਉਣੇ ਵਿੱਚ।
ਬੂਟੇ ਵੀ ਲਾਉਣੇ ਆ।
ਗੰਨਾ ਕਿਆ ਨਿਕਲਣਾ ਫਿਰ?
ਜਾਂ ਬੂਟੇ ਸਰੋਂ ਵੀ ਲੱਗ ਜਾਂਦੇ ਆ ਬੂਟਾ ਚੱਕਰ।
ਉਹ ਨਹੀਂ ਕੋਈ ਚੱਕਰ, ਤਿੰਨ ਦੋ ਖੁਰਾਕਾਂ ਤਾਂ ਲੈ
ਹਾਂ
ਉਹ ਸਰੋਂ ਚ ਵੀ ਲੱਗ ਜਾਂਦੇ ਆ ਚੱਕਰ, ਹੋਰ ਕੋਈ ਨਹੀਂ।
ਲੈਣੀਆਂ ਉਹਨੇ। ਬੂਟੇ ਨੇ ਖੁਰਾਕ ਲੈਣੀ, ਫਿਰ ਸਰੋਂ ਨੇ ਵੀ ਲੈਣੀ।
ਹਾਂ,
ਜੇ ਤਿੰਨ ਫਸਲਾਂ ਲੈਣੀਆਂ ਫਿਰ ਗੰਨਾ ਕੋਈ ਨਹੀਂ ਨਿਕਲਣਾ।
ਤੁਸੀਂ ਤਾਂ ਕਿ ਉਹ ਲਾਏ ਵਿੱਚ ਜਾਂ ਇੱਥੇ ਪਰ ਬੀਜੇ ਜਿੱਥੇ ਆਹ ਧੰਦੇ ਵਾਲਾ ਗੰਨਾ ਗੋਭੀ ਸਰੋਂ ਤਾਂ ਨਹੀਂ ਬੀਜੀ?
ਉਹ ਤਾਂ ਹੈ ਆਲੂ।
ਆਲੂ ਤੇ ਆਲੂ ਮੈਂ ਗੰਨਾ ਤਾਂ ਸਾਲਾ ਗੰਨਾ ਕੁਝ ਵੀ ਨਹੀਂ ਹੋਇਆ ਸਾਲਾ, ਉਹ ਗੰਨਾ
ਆਲੂ ਤੇ ਬਾਅਦ ਗੰਨਾ ਦਾ
ਕਿਆ ਵਾ ਫਿਰ?
ਕੁਝ ਵੀ ਨਹੀਂ ਹੋਇਆ ਫਿਰ। ਨਾਲੇ ਫੱਗਣ ਵਾਲਾ ਗੰਨਾ ਤਾਂ ਉਹ ਨਾ
ਬੂਟੇ ਮਾਰ ਲੈਂਦੇ। ਆਹੋ, ਆਲੂਆਂ ਦੇ ਬਾਅਦ ਬੀਜਿਆ ਦਾ।
ਕਦੇ ਵੀ ਗੰਨਾ ਬੀਜਣਾ ਬੂਟੇ ਆ 18 ਗੰਨਾ ਬੀਜੋ।
ਬੂਟੇ ਮੈਂ ਗੰਨੇ ਦੀ ਵੈਰਾਈਟੀ ਹੋਰ ਲਾਉਣੀ ਪੈਣਾ।
ਵੀ ਇੱਕ ਸਾਲੇ ਲੈ ਉਹਨੂੰ ਬਸ
95 ਗੰਨਾ
95
ਪੱਟ ਦੇ।
ਬੀਜੋ।
95 ਗੰਨਾ ਬੂਟੇ ਬੀਜ ਕੇ ਫਾਇਦਾ ਨਹੀਂ, ਜਿਹੜੀ ਗੱਲ ਵਜਨ ਨਹੀਂ ਆਉਂਦਾ।
ਫਾਇਦਾ ਨਹੀਂ, ਵਜਨ ਨਹੀਂ ਦਿੰਦਾ। ਇੱਕ ਲੇਟ ਹੋ ਗਿਆ ਫਿਰ।
ਤੈਨੂੰ ਗੰਨਾ ਦਿਖਣਾ ਬਹੁਤ ਆ, ਇਹ ਵਜਨ ਤੋੜਦਾ ਬਾਅਦ ਚ ਆ ਕੇ ਫਿਰ।
ਯਾਰ ਹੁਣ ਪ੍ਰਧਾਨ ਗੰਨਾ ਸਿੱਟਦਾ 270 ਨੂੰ ਕਹਿੰਦਾ, ਮੈਂ ਕਿਹਾ ਫਾਇਦੇ ਚ ਹੈ।
ਹਾਂ ਚਗਾ।
ਉਹ ਤਾਂ ਕਹਿੰਦਾ ਸਿੱਟ ਦੋ ਤੁਹਾਨੂੰ, ਮੈਂ ਕਹਿਣਾ ਤੇਰੇ ਬਾਪੂ ਨੂੰ ਵੀ ਸਿੱਟ ਦੇ ਹੁਣ ਭਈਏ ਟੋਲ ਕੇ ਕਣਕ ਵੀ ਜੋੜਨੀ।
ਹਾਂ ਹਾਂ,
ਚਾਰ ਪੈਸੇ ਵੀ ਫੜ।
ਠੀਕ ਨਹੀਂ ਗੱਲ?
ਕਣਕ ਸਰੋਂ ਜੋ ਮਰਜ਼ੀ ਬੀਜ ਲਾ,
ਜਿੰਨਾ ਮਰਜ਼ੀ ਦੇ ਜਾ, ਗੂਠਾ ਲੈਣੇ ਲਈ ਜਾਣਾ, ਖੁੱਲੀ ਵੀ ਜਗ੍ਹਾ ਤੇ ਉਤਾਰ ਕੇ ਆਉਣਾ।
ਗੱਲ ਕਰਕੇ ਬੀਜਣਾ ਪੈਣਾ।
ਉਹਨਾਂ ਨਾਲ ਗੱਲ ਕਰਕੇ ਫੇਰ ਆਪਣੇ ਭਈਏ ਲੇਬਰ ਟੋਲ, ਫਿਰ ਰੋਜ਼ ਲਿਆਣਾ ਪੈਣਾ ਟਾਈਮ ਪਰ।
ਹੂੰ
ਉਹ ਆਏ ਨਾ ਡੰਗਰਾਂ ਦਾ ਕੰਮ ਹੈ ਤਾਂ 70 ਕਹਿੰਦਾ ਹੈ।
270 ਠੀਕ ਆ ਰੇਟ ਯਾਰ।
ਠੀਕ ਹੈ, ਜੇ ਹੁਣ ਕਢਾਈ ਕਰਾਉਂਗਾ ਤੂੰ ਭਈਏ 200 ਮੰਗਦੇ ਬੂਟਿਆਂ ਚ, ਸਾਲੀ ਗੰਨਾ ਵੀ ਮਾੜਾ ਹੁੰਦਾ ਹੈ।
ਭਈਏ ਨੇ ਵੀ 100 ਮੰਗਣਾ,
ਕਿਹੜੇ ਉਹਨੇ ਉਹ ਤੋਂ ਘੱਟ ਹੋਊਗੇ ਉਹਦਾ।
ਵਢਾਈ ਵਾਲਿਆਂ ਨੇ
ਪੜ੍ਹਾਈ ਵਾਲਾ 50 60 ਹੋਊਗੇ, ਉਹ 50 60 ਹੋਊਗਾ।
ਉਹਨਾਂ ਨੇ ਆਪਣੇ ਕੁਆਂਟਲ ਹਿਸਾਬ ਲੈਣਾ ਏ।
ਉਹਨੂੰ ਹੀ ਕਹਿੰਦਾ ਮੈਂ ਭਈਏ ਨੇ ਵੀ 100 ਪੈਸੇ ਮੰਗਣੇ ਸਾਲੇ।
ਹਾਂ, ਸਿੱਧਾ ਗੰਨਾ ਜ਼ਿਆਦਾ ਲਾਉਂਗੇ।
ਹੈ ਵੀ ਸਿੱਧਾ ਨਾ
ਸਿੱਧੇ ਸਿੱਧੇ ਕਰਕੇ।
ਬਾਬਾ ਦੇ।
ਜੇ ਠੱਗ ਨਾ ਆਵੇ ਫਿਰ ਠੀਕ ਆ, ਇਹਨਾਂ ਨਾਲ ਕਰ ਲਵੇ ਝੱਲੀਆਂ ਵਾਲਿਆਂ ਨਾਲ।
ਹੂੰ ਆਏ ਹੈ ਹੀ ਨਹੀਂ ਇਹ।
ਹੈ ਕਿਹੜੇ
ਦੋ ਜਣੇ ਆ। ਆ ਝੱਲੀਆਂ ਵਾਲੇ, ਢਾਬੇ ਵਾਲੇ।
ਇਹਦਾ ਮਸ਼ੀਨ ਚਾਹੀਦੀ ਹੈ, ਮਸ਼ੀਨ ਹੈ ਚ ਤਾਂ ਮਸ਼ੀਨ ਚਾਹੀਦੀ ਆ ਵਿੱਚ ਬਾਹਰ ਗੰਨੇ ਦੇ ਟੋਟੇ ਕਰ ਸਿੱਧੇ ਜਾ ਕੇ ਟਰੈਕਟਰ ਲਾ ਕੇ।
ਢਾਬਿਆਂ ਦੀ ਗੱਲ ਨਹੀਂ ਕਰਦਾ ਮੈਂ। ਟੋਕੇ ਵਾਲੀ ਲੋਟ ਆ ਫਿਰ ਤਾਂ ਟੋਕਾ ਕਰਕੇ ਲੈ ਜਾ, ਟੋਕੇ ਵਾਲੀ ਲੋਟ ਆ ਫਿਰ ਤਾਂ।
ਉਹ ਤੈਨੂੰ ਕਹਿੰਦਾ ਉਹੀ ਲੋਟ ਗੰਨਾ ਤਾਂ ਵੱਢਣੀ ਔਖਾ, ਮਸ਼ੀਨ ਚਾਹੀਦੀ ਹੈ ਗੰਨੇ ਦੇ ਵੜ ਕੇ ਵੱਢੇ ਗੰਨਾ।
ਉਹ ਆ ਜਾਣੀ, ਇਹੀ ਕੁਛ ਹੋਣਾ ਹੁਣ, ਲੇਬਰ ਘਟੀ ਜਾਣੀ, ਮਸ਼ੀਨਾਂ ਆਈ ਜਾਣੀਆਂ ਬਸ, ਮਿੱਲ ਤਾਂ ਅਸੀਂ ਚੱਲੂਗੇ।
ਪਰ ਉਹਨੇ ਬੂਟੇ ਇਹਨੇ ਚੱਲਣੀ ਮਸ਼ੀਨ, ਉਹ ਚੱਕਰ ਪੈਂਦਾ।
ਹਾਂ,
98 ਤਾਂ ਐ ਖੜੀ ਖੜੀ ਵੱਢ ਦੇਣੇ ਉਹਨੇ, ਬੂਟੇ ਚੱਕਰ ਪੈਂਦਾ।
ਬੂਟਿਆਂ ਚ ਐਂ ਗੱਬ ਗੱਬ ਚੱਲੂਗਾ ਬਹੁਤ ਆ।
ਇੱਧਰ ਅਸੀਂ ਹਜੂਰ ਸਾਹਿਬ ਕਿੰਨੀ ਦੇਖਿਆ ਅਸੀਂ, ਇੱਧਰ ਮਸ਼ੀਨਾਂ ਹੀ ਘਟਦੀਆਂ ਗੰਨੇ ਬਾਈ। ਟੋਕਾ ਕਰਕੇ ਜਦੇ ਵਿੱਚ ਦੂਈ ਮਾਰ
ਪਿਛਲੀ ਵਾਰ ਟਿੱਪਰ
ਜਦੇ
ਦੇ
ਆਇਆ ਨਹੀਂ ਤਾਂ ਇੱਕ ਗੁੱਲੀਆਂ ਵਾਲਾ।
ਨਾਲ ਦੀ ਨੇ ਵਿੱਚ ਟੁੱਕ ਕਰਕੇ
ਟੋਕਾ ਕਰਕੇ ਨਾ ਦੂਈ ਟਰੈਲੀ ਹੈ ਬਿਨਾਂ ਟਾਇਰ, ਟਰੈਕਟਰ ਦੇ ਟਾਇਰ ਮੂਹਰੇ ਹੋਏ ਨਹੀਂ, ਫਿਰ ਪਿਛਲੇ ਟਾਇਰਾਂ 'ਤੇ ਚੱਲਦੇ ਉਹ
ਉਹੀ ਹੈ, ਗੁੱਲੀਆਂ ਵਾਲਾ ਆਈ ਨਹੀਂ ਪਿਛਲੇ ਸਾਲ, ਕਹਿੰਦੇ ਵੀ ਇੱਕ ਨੇ ਚਲੇ ਗਿਆ
ਬਾਹਰ ਆ ਕੇ ਟਰਾਲੀ 'ਤੇ ਲੱਦਦਾ ਉਹ,
ਹੈ।
ਤਾਂ।
ਤੇ ਬਾਹਰ ਆ ਕੇ ਟਰਾਲੀ 'ਤੇ ਲੱਦਦਾ, ਸੜਕ 'ਤੇ ਲੱਦਦਾ ਖੜਾ ਕੇ।
ਉਹ ਬਾਹਰ ਆ ਕੇ ਦੂਏ ਟਰੈਲੇ 'ਚ ਲੱਗਦਾ ਫਿਰ ਲਿਫਟ ਜੀ ਆਏ ਚੱਕ ਹੁੰਦੀ ਥਲੀ ਆਏ ਚੱਲ ਦੂਏ ਫਸ।
ਹਾਂ,
ਪਿਛਲੇ ਸਾਲ ਆਇਆ ਨਹੀਂ ਤਾਂ ਮੇਲੇ ਚ ਤੇ ਟਿੱਪਰ ਯਾਰ ਤੁਸੀਂ ਖਾਲੀ ਕਰਕੇ ਜਾਈ ਵੀ ਕੇ ਜਾਓ।
ਆਹੋ।
ਠੀਕ ਆ ਉਹ ਸੌਦਾ
ਟਾਈਮ ਨਹੀਂ ਲੱਗਦਾ ਖਾਲੀ ਕਰਨੇ ਨੂੰ।
ਸਾਰਾ ਵਧੀਆ ਉਹ ਜਾਂਦਾ ਗੰਨਾ ਵਧੀਆ ਨਾਲੇ।
ਲੈ ਉਹਦੀ ਸਪੀਡ ਬਹੁਤ ਹੈ। ਗੰਨਾ ਟੋਕਾ ਕਰਕੇ ਜਾਣਾ ਜਾਣੀ ਉਹ ਕੁਤਰਾ ਉਹ 100 ਕੇ ਜਾਊਗਾ ਕਿਉਂਕਿ ਇਹਦੇ ਵੱਧ ਨਹੀਂ ਜਾਂਦਾ ਉਹ।
ਚੈਨ ਰੋਕ ਦਿੰਦਾ ਇੱਕ ਵਾਰ ਉਹ।
ਉਹ ਤਾਂ ਫਿਰ ਹੈਗਾ ਹੀ ਆ।
ਹਾਂ ਹੈਂ,
114 ਕੁ ਕੁਆਂਟਲ ਗੰਨਾ 14 ਉਹਦੀ
ਟੁੱਕ ਟੁੱਕ ਕੇ ਜਾਣਾ ਉਹਨੇ
ਟੁੱਕ ਕੇ ਜਾਣਾ ਹੈ।
ਤੁਹਾਡੀ 114।
ਗੰਨਾ, ਉਹਦਾ ਫਿਰ ਉਹਦਾ ਟਰਾਲਾ ਫਿਰ ਉਹਨਾਂ ਘੱਟ ਹੋ ਜਾਂਦਾ।
ਹਾਂ
ਆਪਣਾ ਠੋਸ ਗੰਨਾ ਉੱਪਰ ਤੱਕ ਬਾਹਰ ਕੱਢ ਹੋ ਜਾਂਦਾ ਏ, ਠੀਕ ਨਹੀਂ?
ਹੋਰ
ਉਹ ਨਾ ਬਾਹਰ ਨਿਕਲਣਾ ਨਹੀਂ, ਅੰਦਰ ਅੰਦਰ ਰਹਿਣਾ।
ਹੋਰ ਕੀ,
ਉਹਦਾ ਟਰਾਲੇ ਦੂਏ ਹੋ ਚਾਹੀਦੇ ਆ ਬੜੇ
ਉਹਦੇ 'ਚ ਯਾਰ
ਬੜੇ ਹੀ ਹੁੰਦੇ ਆ।
ਜਿਹੜੇ ਟੁੱਕੇ ਵਾਲੇ, ਉਹ 'ਚ ਵੀ ਇੰਨਾ ਕੁ ਜਾਂਦਾ ਸੌ ਸੂਏ,
ਜ਼ਿਮੀਦਾਰ ਨੂੰ ਘਾਟਾ, ਉਹ ਜ਼ਿਮੀਦਾਰ ਨੂੰ ਘਾਟਾ ਉੱਥੇ ਬੜਾਂਗਾ ਕਰਦੀ ਆ, ਰਸ ਬਹੁਤ ਹੁੰਦਾ।
ਹੈਂ, ਕਾਹਤੇ ਲੁੱਚੜਦਾ?
ਹਾਂ, ਉਹ ਵਜਨ ਸੁੱਕਦੀ, ਹਵਾ ਛੇਤੀ ਪੈਂਦੀ ਹੈ ਨਾ।
ਅੱਛਾ ਜੀ, ਆ ਹਵਾ ਦਾ ਪੈਂਦੀ ਉਹ ਹੈ।
ਵਜਨ ਸੁੱਕ ਜਾ ਗੰਨਾ ਇੱਕ ਦਿਨ ਵੱਢ ਕੇ ਬਾਹਰ ਰੱਖਦੀ, ਵਜਨ ਦੇਖੀ ਕਿਵੇਂ ਉੱਠਦਾ।
ਹਾਂ,
ਉਹ ਨਾਲ ਦੀ ਨਾਲ ਰਹਿੰਦਾ ਫਿਰ।
ਜਦ ਹੁਣ ਸਾਰਿਆਂ ਨੇ ਉੱਥੇ ਮਿੱਲ ਮਾ ਕਰ ਲੱਜਣਾ, ਦੋ ਦੋ ਦਿਨ ਲੱਗਣੇ ਉੱਥੇ ਤਾਂ ਰਹਿਣੀ ਕੁਛ ਨਹੀਂ ਟਰਾਲੇ ਮਾ।
ਉੱਥੇ ਥੋੜੀ ਖੋਈਓ ਬਣ ਜਾਣੀ ਉਹਦੀ, ਜਾਂ ਤਾਂ ਜਾਂਦੀ ਉਧਰ ਜਾਵੇ, ਨਹੀਂ ਤੇ ਖੋਈਓ ਬਣ ਜਾਣੀ।
ਟਰਾਲੇ ਮਾ ਰਹਿਣਾ ਹੀ ਕੁਛ ਨਹੀਂ, ਰਸੇ ਮਰ ਜਾਣਾ।
ਟੋਕੇ ਵਾ ਟੋਕਾ ਦੂਏ ਦਿਨ ਵਾਲਾ ਚਾਹੇ ਮਾਰ ਮੁੱਠਿਆ ਹੋ ਜਾਂਦਾ ਹੈ ਮਸ਼ੀਨ ਮੂਹਰੇ ਵੀ।
ਹੂੰ
ਉੱਥੇ ਜਾਓ ਤਾਂ ਭੰਨਿਆ ਵਾ ਉਹਨੇ ਜਮਾ ਹੀ।
ਇੰਨੀ ਨੀ ਗੁੱਲੀ ਹੁੰਦੀ ਹੈ।
ਹੋਰ
ਫਰਕ ਤਾਂ ਪੈਂਦਾ ਹੀ ਹੋਊ।
ਨਾ ਫਿਰ ਸਿਸਟਮ ਚਾਹੀਦਾ ਬੜੇ, ਫਿਰ ਨਾਲ ਦੀ ਨਾਲ ਕਰਨਾ। ਇੱਧਰ ਟਰਾਲੀ ਭਰੀ ਨਹੀਂ, ਇੱਧਰ ਮਿਲ ਚ ਗਈ ਨਹੀਂ, ਉੱਧਰ ਖਾਲੀ।
ਨਹੀਂ ਨਹੀਂ, ਫਿਰ ਤਾਂ ਰਸ ਵਾਲਾ ਹੀ ਸਿਸਟਮ ਚਾਹੀਦਾ ਵੀ ਖੇਤ ਦੀ ਰਸ ਕੱਢ ਲੈ ਜਣ।
ਆਪਣੀ ਮਿਲ ਵਾਲੀ ਮਸ਼ੀਨ ਲਿਆਓ ਆ, ਆਪਣਾ ਟਾਈਮ ਟੂ ਟਾਈਮ ਉਹ ਦੇ ਦਿਓ ਹਿਸਾਬ ਨਾਲ ਡੇਟ ਦੇ ਦਿਓ ਇੱਕ, ਆਇਆ ਰਸ ਕੱਢੋ ਬਾਬਾ ਰੱਖ ਲੈ ਜਾਓ।
ਹਾਂ ਠੀਕ ਹੈ ਗੱਲ। ਹਾਂ
ਬਾਹਰ ਦਾ ਆ ਕੇ ਆਪਣਾ ਸੌਦਾ ਕਰਦੇ ਆ ਕਿੱਲੇ ਕਿੱਲਿਆਂ ਦਾ ਆ ਕੇ ਬਾਹਰਲੇ ਦੇਸ਼ਾਂ 'ਚ
ਹੂੰ
ਸੌਦਾ ਕਰਦੇ ਆ ਕਿੱਲਿਆਂ ਦਾ, ਫਸਲ ਦਾ ਸਾਰੀ ਦਾ।
ਆਹੋ,
ਅਸੀਂ ਚੱਕ ਲੈਣੇ ਆਪੇ ਵੱਢ ਕੇ।
ਚਲੋ ਦੇਖੋ ਕਿਆ ਬਣਦਾ ਭਾਈ, ਇਹ ਤਾਂ ਗਾਹਾਂ ਗਾਹਾਂ ਤਕਨੀਕ ਦਾ ਫਰਕ ਪਈ ਜਾਂਦਾ ਹੈ ਕਿ ਨਹੀਂ?
ਬਣਨਾ ਗਿਆ, ਬਣ ਤਾਂ ਜਾਣਾ।
ਗੰਨਾ ਬਹੁਤ ਆ ਆਪਣੇ ਤਾਂ ਅੱਗੇ ਕੁਝ ਵੀ ਨਹੀਂ ਗੰਨਾ।
ਹੂੰ
ਗੰਨਾ ਤਾਂ ਉੱਧਰ ਦੇਖਣੇ ਵਾਲਾ ਹੈ, ਜਿੱਧਰ ਦੇਖ ਲੈ ਗੰਨਾ ਹੀ ਗੰਨਾ। ਸਾਲਾ ਖੜ ਮੰਗਣਾ ਨਿਸਰਿਆ ਖੜਾ ਹੈ। ਖੜ ਮੰਗਣਾ ਜੇ ਖੜ ਨੂੰ ਫੁੱਲ ਨਿਕਲ ਆਉਂਦਾ, ਗੰਨੇ ਨੂੰ ਨਿਕਲਿਆ ਵਾ ਉੱਧਰ।
ਉਧਰ ਫਿਰ ਮੌਸਮ ਦਾ ਫਰਕ ਹੋਊਗਾ।
ਹੋਰ
ਗਰਮੀ ਪੈਂਦੀ ਇੱਧਰ।
ਮੌਸਮ ਦਾ ਫਰਕ ਹੋਊ।
ਮਹਾਰਾਸ਼ਟਰ ਦਾ ਬਹੁਤ ਗੰਨਾ।
ਬਹੁਤ ਗੰਨਾ ਸਾਲਾ, ਜਿਹੜੀ ਮਿੱਲ ਹੈ ਟਰੈਲੀਓ ਟਰੈਲੀ ਚਮਕਦੀ ਹੈ ਸਾਲੀ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਾ ਹੈ।
ਇਹ ਮਿੱਲਾਂ ਬੰਦੇ ਨਹੀਂ ਹੁੰਦੀਆਂ ਹੋਣੀਆਂ, 12 ਮਹੀਨੇ 30 ਦਿਨ ਮਿੱਲਾਂ ਚਲੀ ਜਾਂਦੀਆਂ ਹੋਣੀਆਂ।
ਹਾਂ,
ਆਪਣੀ ਵੀ ਮਿੱਲ ਚਾਹੀਦੀ ਅਪਡੇਟ ਕਰਨੀ ਹੁਣ ਇਹ ਮੋਰਿੰਡਾ ਮਿੱਲ।
ਉਹ ਮੋਰਿੰਡਾ ਮਿੱਲ ਨਾ ਥੋੜੀ ਜਿਹੀ ਪੁਰਾਣੀ ਹੋ ਗਈ, ਨਵੀਂ ਬਣੇ ਦੀ ਜਗ੍ਹਾ।
ਇੰਨਾ ਇੰਨੀ ਇੰਨੀ ਉਹ ਤੁਹਾਨੂੰ ਕਹਿੰਦਾ ਇੰਨੀ ਜਿਹੀ ਜਗ੍ਹਾ ਪਈ ਆ, ਇਹਨੂੰ ਕਰੋ ਅਪਡੇਟ। ਇੰਨੀ ਜਗ੍ਹਾ ਦੇਖੀ ਕਿੰਨੀ ਜਗ੍ਹਾ ਫਾਲਤੂ ਪਈ ਆ।
ਹਾਂ ਨਾ, ਇਹ ਨਵੀਂ ਪੁਰਾਣੀ ਮਸ਼ੀਨਰੀ ਚੱਕ ਦੇਣ, ਨਵੀਂ ਫਿੱਟ ਕਰ ਦੇਣ।
ਹਾਂ, ਚਾਹੇ ਹੌਲੀ ਹੌਲੀ ਕਰਨਾ ਇੱਦਾਂ ਹੁਣ ਉਹ ਕੋਈ ਨਾ ਉਹ ਹੈਗਾ ਸਿਸਟਮ ਜਿਹਾ ਹੈ ਨਹੀਂ।
ਜਗ੍ਹਾ ਹੈਗੀ, ਸਭ ਕੁਝ ਹੈਗਾ।
ਅੰਨੇ ਬਾ ਟਰੇਲੇ ਖੜੇ ਆ, ਕੋਈ ਹਿਸਾਬ ਕਿਤਾਬ ਜਿੰਨੇ ਕਾ ਆਹ ਟੁੱਟ ਟੁੱਟ ਹੋਇਆ ਵਾ ਖਰਾਬ, ਇੱਧਰ ਖਰਾਬ ਹੋਇਆ ਵਾ, ਕੋਈ ਪੈਣ ਨੂੰ ਜਗ੍ਹਾ ਪ੍ਰੋਪਰ ਨਹੀਂ ਹੈਗੀ। ਉਹ ਐਨ ਚਾਹੀਦਾ ਸਿਸਟਮ ਚਾਹੀਦਾ ਕੋਈ।
ਇੱਕ ਉਹ ਖੜਾ ਲਾ ਕੇ ਫੈਕਟਰੀ 'ਚ ਏਡੀ ਖੜਾਤੀ ਹੋਰੇ, ਇੱਕ ਹੋਰੇ ਖੜਾਤੀ ਲਾ ਕੇ ਇੰਨੀ ਜਗ੍ਹਾ ਬਹੁਤ ਹੀ ਮਿਲਣੀ ਨੂੰ।
ਆ ਤਾਂ
ਕਿੰਨੀ ਤਾਂ ਜਗ੍ਹਾ ਵਾਲੀ ਕਿੱਥੇ ਸਹੀ ਪਈ ਰੇਲਵੇ ਸਟੇਸ਼ਨ ਸਹੀ ਕਿ ਉਹ ਪਿੱਛੇ ਸਹੀ ਜਾਏਗੀ।
ਉਹ ਕਹਿੰਦਾ ਬਹੁਤ ਬਹੁਤ ਜਗ੍ਹਾ ਸਰਕਾਰੀ ਜਗ੍ਹਾ, ਇਹਦਾ ਚਾਹੀਦਾ ਕੰਮ ਕਰਨਾ ਵੀ ਸਵਾਦ ਆਏ ਵੀ ਮਿਲ ਜਾਣ ਲੱਗੇ ਨਾ ਜਾ ਕੇ ਟੌਰ ਨਾਲ ਪਈਏ ਉੱਥੇ।
ਹਾਂ ਲਾਹੌਰ ਟੌਰ ਨਾ ਹੋਵੇ, ਟੈਲੀਵਿਜ਼ਨ ਸਾਲੇ ਲੱਗੇ ਵੇ ਹੁਣ ਕੰਧਾਂ ਖੰਭਿਆਂ ਪਰ ਬੈਠੇ ਦੇਖੀ ਜਾ, ਹੈ ਕਿ ਨਹੀਂ?
ਹਾਂ ਹਾਂ,
ਮੈਂ ਜੀ ਐਡੀ ਸਹੂਲਤ ਵੀ ਨਹੀਂ ਮਿਲੀ।
ਐਡੀ ਵੀ ਨੀ ਚਾਹੀਦੀ ਜ਼ਿਆਦਾ ਦੂਰ ਲੈ ਗਿਆ।
ਸਹੂਲਤ ਚਾਹੀਦੀ ਯਾਰ, ਇੰਨੀ ਸਹੂਲਤ ਚਾਹੀਦੀ ਹੈ।
ਨਹੀਂ, ਉੱਤੇ ਪੈਣ ਦਾ ਪ੍ਰਬੰਧ ਸਹੀ ਚਾਹੀਦਾ ਬਸ।
ਹੂੰ।
ਪੈਣੇ ਦਾ ਤਾਂ ਸਹੀ ਤਰ੍ਹਾਂ ਤਾਂ ਹੋਣਾ ਮਿੱਤਰਾ,
ਕਮਰਾ ਖੁੱਲੇ
ਸਿਸਟਮ ਚਾਹੇ ਸਹੀ ਵੀ ਤੂੰ ਉੱਥੇ ਤੈਨੂੰ ਖੜਨਾ ਪਏ ਬਹੁਤ ਟਰਾਲੀ ਦੇ।
ਮੇਰੀ ਗੱਲ ਸੁਣਦਾ, ਪੈਣੇ ਦਾ ਸਹੀ ਤਾਂ ਸਹੀ ਹੋਣਾ, 50 ਟਰੇਲੀਆਂ ਤੋਲਣ, ਮੰਨ ਕੇ ਚੱਲ 50 ਟਰੇਲੀਆਂ ਤੁਲ ਜਾਣ, ਉਹ ਲਾਈਨ ਲੱਗ ਰਹੇ 50 ਤੋਂ
ਹੂੰ ਹੂੰ
ਤੋਲਣੇ ਵਾਲੀ
ਬਾਅਦ ਨਿਕਲ ਗਿਆ ਸਾਰੀ 50, ਜਦੇ ਫੇਰ 50 ਤੁਲਣ ਲੱਗ ਜਾਣ, ਫੇਰ ਬੰਦਾ ਆਰਾਮ ਕਰ ਲੂ। ਨਹੀਂ ਕਿੱਥੇ ਆਰਾਮ ਕਰ ਲੂਗਾ ਉੱਥੇ? ਦਗੜ ਦਗੜ ਸਾਰੀ ਰਾਤ ਉਹ ਸੀਟੀ ਵੱਜੀ ਜਾਂਦੀ ਹੈ, ਉੱਠ ਖੜ ਭਾਈ, ਉੱਠ ਖੜ ਭਾਈ।
ਉਹੀ ਕੰਮ ਖਰਾਬ ਕਰਦਾ।
ਹਾਂ, ਇਕੱਠੀ ਟਰੇਲੀ 100 ਤੁਰ ਕੇ ਖੜੇ, 100 ਵੇ ਪੀੜ ਹੋਵੇ ਜਾਂ 5-7 ਰਹਿ ਗਏ, 100 ਫੇਰ ਛੱਡਦੇ ਸਾਰੀ, ਇੱਕ ਲੋਟ ਆਉਂਦਾ ਕੰਮ। ਜਗ੍ਹਾ ਬਹੁਤ ਹੈ ਮਿੱਲ ਨੂੰ, ਤੁਲ ਕੇ ਖੜ ਜੇ, ਕੰਡਾ ਹੀ ਖੜਾ ਹੋਣਾ ਚਾਹੀਦਾ।
ਸੜਕ ਪਰ ਹੀ ਕੋਲ ਨੂੰ ਚਾਹੀਦਾ ਲੋਰੀ।
ਹਾਂ, ਉੱਥੀ ਤੇ ਕੰਡਾ ਹੋ ਕੇ ਵੜ ਜਾਵੇ। ਫਿਰ ਇਹਨਾਂ ਨੂੰ ਆਇਆ ਵੀ ਸਾਡੇ 2 ਦਿਨ ਮਿੱਲ ਖੜ ਗਿਆ ਉੱਧਰ, ਸਾਡਾ ਵਜਨ ਗੰਨੇ ਦਾ ਵਜਨ ਘਟਣਾ ਹੈ, ਫਿਰ ਮਿੱਲ ਨੂੰ ਘਾਟਾ ਪੈਂਦਾ ਹੈ ਕਿ ਨਹੀਂ? 50 ਕੁ ਟਰੇਲੀਆਂ ਤਾਂ ਤੁਲਣੀ ਚਾਹੀਦੀਆਂ ਇਕੱਠੀਆਂ, 50 60।
ਮੈਂ ਕਿਹਾ ਉਤਰਨੀਆਂ ਵੀ ਚਾਹੀਦੀਆਂ ਘੱਟੋ ਘੱਟ 30 40 ਦਾ ਟਰਾਲੀਆਂ ਇਕੱਠੀਆਂ ਉਤਰਨ, ਫੇਰ ਦੇਖੀ ਦੇੜਾ ਪੈਂਦਾ, ਕਿਸੇ ਨੂੰ ਖਾਣਾ ਪੈਣਾਗਾ, ਮਾਰੋ ਮਾਰ ਕੰਮ ਚੱਲਣਾ।
ਉਹ ਤਾਂ ਹੈ ਵਾ ਫਿਰ। ਹਾਂ, ਗੰਨਾ ਬਥੇਰਾ ਹੁਣ, ਗਾਹਾਂ ਨੂੰ ਜਾਨ ਤਾਂ ਬਥੇਰੀ ਹੋ ਗਈ ਹੁਣ।
ਉੱਥੇ ਮੈਂ ਕਿਹਾ 1 2 3 6 ਟਰਾਲੀਆਂ 7 ਟਰਾਲੀਆਂ ਮੈਂ ਨਿਕਲਦੀਆਂ ਹਨ ਇੱਕ ਵਾਰ ਚ, 6 7 ਟਰਾਲੀਆਂ ਨਾਲ ਕਿਆ ਬਣਦਾ?
ਹਾਂ, ਇਹ ਇੱਕ ਬੰਜਾ ਹੀ ਖੜਾ ਤਾਂ ਪਿਛਲੇ ਸਾਲ ਦਾ ਚਲਾਈ ਨਹੀਂ ਉਹਨਾਂ ਨੇ।
ਫੇਰ ਪੰਜੇ ਚਾਹੀਦੇ ਜ਼ਿਆਦਾ, ਇਹਦਾ ਸਿਸਟਮ ਅਪਡੇਟ ਕਰੋ, ਵਧੀਆ ਕਰੋ ਹੋਰ, ਠੀਕ ਨਹੀਂ?
ਹਾਂ ਹਾਂ
ਇੱਕ ਵਾਰ ਮੈਂ ਘੱਟੋ ਘੱਟ ਵੀ 10 ਤੇ 15 ਟਰਾਲੀ ਤਾਂ ਗੇੜਾ ਗਿਰਨ ਦਾੜ ਦਾੜ।
ਹਾਂ, ਹੋਰ
ਇੱਕ ਚੈਨ ਬਹੁਤ ਸਲੋ ਚਲਾਉਂਦੇ ਆ, ਹੌਲੀ ਹੌਲੀ ਚੱਲਦੀ ਆ।
ਹੂੰ ਉਹ ਤੇ ਚੱਲ ਆਇਆ ਏਰੀਆ
ਉਹ ਜਿੰਨਾ ਕਿ ਮਸ਼ੀਨਰੀ ਸਾਂਭੂ ਨਹੀਂ ਰਸ ਕੱਢਣਾ ਉਹਨਾਂ ਨੇ, ਚੈਨ ਵਾਲਿਆਂ ਦਾ ਕਸੂਰ ਨਹੀਂ ਹੈਗਾ।
ਬੜਾ ਕਰਨਾ ਪੈਣਾ ਫਿਰ ਪ੍ਰੋਜੈਕਟ ਸਾਰਾ ਬੜਾ ਹੋਣਾ ਯਾਰ, ਉਹ
ਉੱਥੇ ਅੰਦਰੋਂ ਕੰਟਰੋਲ ਕਰਨ ਵਾਲਾ ਵੀ ਚਾਹੀਦਾ ਉਹਨੂੰ ਸਿਸਟਮ ਹੋ।
ਪ੍ਰੋਜੈਕਟ ਬੜਾ ਹੋਣਾ, ਹੋਰ ਕਿਆ ਹੋਣਾ, ਸਭ ਕੁਝ ਬੜਾ ਲੱਗਣਾ।
ਹਾਂ
ਹੋਰ ਮਿਲਿਆ ਜੀ ਬੜੇ ਪ੍ਰੋਜੈਕਟ ਆ ਸਾਰੀ ਪ੍ਰਾਈਵੇਟਾਂ 'ਚ।
ਹਾਂ, ਉਹ ਰਸ ਵੀ ਸਾਂਭਣਾ ਚਾਹੀਦਾ, ਅੰਦਰ ਸਾਂਭਣੇ ਵਾਲੀ ਚੀਜ਼ ਚਾਹੀਦੀ ਹੈ।
ਇੰਨਾ ਰਸ ਵੀ ਸਾਂਭਣਾ ਇਕੱਠਾ।
ਹਾਂ, ਰਸ ਸਾਂਭਣੇ ਨੂੰ ਚੈਨ ਹੋਵੇ ਥੋੜੀ ਲੰਬੀ ਪੂਰੀ,
ਲੰਬੀ ਚਾਹੀ ਚੈਨ।
ਲੰਬੀ ਚੈਨ ਚਾਹੀਦੀ ਹੈ ਪੂਰੀ।
ਉਹਦੇ ਜਦ ਭਰ ਜਾਂਦੀ ਚੈਨ, ਪਿੱਛੇ ਦੇ ਗਿਰਦੇ ਆ, ਚੈਨ ਭਰ ਜੇ ਫੇਰ ਰੋਕ ਦਿੰਦੇ ਚੈਨ।
ਹਾਂ,
ਆਹ ਤੇਰਾ ਆਹੀ ਚੱਕਣਾ
ਕਿਆ ਕਹਿਣਾ ਤਾਂ ਆਉਂਗਾ ਸ਼ਾਮ ਨੂੰ ਇਕੱਠੀ ਕਰਨ, ਆਇਆ ਹੀ ਨਹੀਂ ਸਾਲਾ, ਬੰਨੋ ਹੋ ਗਈ, ਸਾਲਾ ਬੰਨੋ ਨਹੀਂ ਕਰਤੀ ਸਾਲੀ।
ਬਰਸੀਨ ਪੀਣਾ ਦਾ
ਜ਼ਿਆਦਾ ਖੜਾ ਖੜਾ ਹੀ ਬੀਜ ਦਿੰਦੇ ਸੁਪਰ ਸੀਡਰ ਨਾਲ।
ਉਹੀ ਤਾਂ ਗਲਤੀ ਹੋ ਗਈ, ਹੁਣ ਕਿਆ ਕਰੀਏ? ਸਾਨੂੰ ਆਏ ਤਾਂ ਵੀ ਚੱਕ ਲੈਣਾ ਕਹਿਲੇ
ਐ ਹੁੰਦਾ ਐ ਹੁੰਦਾ,
ਹੈ, ਬੋਰ ਦੁਖੀ ਕਰੇ ਪਏ ਨਾ ਉਹਨੇ।
ਹਮਾਰੇ ਸਾਥ ਐਸਾ ਹੀ ਹੋਤਾ ਹੈ।
ਦੇਖਦੇ ਆ ਚੱਲ ਹੁਣ, ਇੱਕ ਅੱਧਾ ਦਿਨ ਮੈਂ ਚੱਕੂਗਾ ਹੀ ਹੁਣ।